ਅੱਜ ਦਿਨ ero dormendo così.
ਕਿਤਾਬਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ? ਅਸੀਂ ਵੀ ਠੀਕ ਠਾਕ ਹੀ ਹਾਂ। ਦੇਖੋ ਜੀ, ਛੁੱਟੀਆਂ ਦਾ ਮਿੰਟ ਚੱਲ ਰਿਹਾ ਇਹਨਾਂ ਦਾ।
Era a rest.
ਆਹ ਦੇਖ ਲਓ।
E dopo con i occhiali ero
ਬੋਲ, ਬੋਲ।
Ero dormendo così.
ਕਿਤਾਬਾਂ ਕਿੱਥੇ ਨੇ ਤੇਰੀਆਂ? ਹੈਂ? ਲੈ, ਪਤਾ ਨਹੀਂ ਦੱਸਾਂ? ਉਠਾਂ?
ਨਹੀਂ, ਨਹੀਂ।
ਫੇਰ ਕਿਤਾਬਾਂ ਕਿੱਥੇ ਨੇ?
ਮੰਗਾਣੀਆਂ ਆ ਸ਼ਾਇਦ।
ਮੰਗਾਣੀਆਂ ਨੇ ਕਿਤਾਬਾਂ। ਤੁਹਾਨੂੰ ਪਤਾ ਨਹੀਂ, ਫੋਨਾਂ ਦਾ ਪਤਾ ਹੈ ਨਾ, ਟੈਲੀਫੋਨਾਂ ਦਾ ਪਤਾ ਤੇ ਉਹਦਾ ਪਤਾ ਹੈ, ਟੀਵੀ ਦਾ ਪਤਾ, ਗੇਮਾਂ ਦੇਖਣ ਦਾ ਪਤਾ। ਦੰਦ ਖਿਲਾਰਦੇ ਨੇ। ਰਾਤ ਦੇ 9:30 ਵੱਜ ਗਏ ਨੇ ਤੇ ਉਹਦੀ ਮੰਮਾ ਲੱਭਦੀ ਹੋਣੀ ਹੈ ਕਿ ਆਇਆ ਨਹੀਂ ਅਜੇ ਤੱਕ। ਉਧਰ ਤੁਹਾਨੂੰ ਪਤਾ ਇੱਥੇ ਹੈ ਨਾ, ਤੇ ਦੇਖੋ ਉਹਨੂੰ ਕਹਿਣਾ ਪੈਂਦਾ। ਹੈਰੀ ਤੋਂ ਤਾਂ ਛੋਟਾ 1 ਸਾਲ ਉਹ, ਤੇ 3 ਕੁ ਘੰਟੇ ਹੋਏ ਆ ਇਹਨੂੰ ਨਾ। ਨਿਆਣੇ ਚਲੋ ਖੇਡਦੇ ਰਹਿੰਦੇ ਜਿੱਦਾਂ ਮਰਜ਼ੀ, ਤੇ ਫਿਰ ਵੀ ਰਾਤ ਨੂੰ ਟਾਈਮ ਸਿਰ ਹੀ ਮਤਲਬ ਕਿ ਬੱਚਿਆਂ ਨੂੰ ਘਰ ਭੇਜਦਾ, 9:30 ਹੋ ਗਏ ਨੇ ਹਨਾ। ਫਿਰ ਮਾਂ ਪਿਓ ਐਵੇਂ ਪਰੇਸ਼ਾਨ ਹੁੰਦੇ, ਹਾਏ ਇੰਨਾ ਟਾਈਮ ਬੈਠਾ ਰਹੇ, ਸਾਨੂੰ ਪਰੇਸ਼ਾਨੀ ਹੁੰਦੀ ਹੈ। ਚਲੋ ਉਹਦੀ ਮੰਮੀ ਨੂੰ ਪੂਰਾ ਟਰਸਟ ਹੈ ਸਾਡੇ ਤੇ, ਪਰ ਦੇਖਿਓ ਜਿੰਨਾ ਟਾਈਮ ਇਹਨੂੰ ਕਹਿਣਾ, ਦੇਖਿਓ ਮੈਂ ਕਹਿਣਾ ਇਹਨੂੰ, ਦੇਖਿਓ। ਮਾਰ ਵੀ luz. Guarda di orario. Guarda. Guarda di orologio. Guarda sull'orologio.
Sit the orologio. What is the time?
<laughs>
What is the time? You need to go. You
Domani. Arrivo domani, ok?
I will beat you.
Ok, ciao. ਮੇਰੀ ਵੀ ਇਟਾਲੀਅਨ ਥੋੜੀ ਇਦਾਂ ਦੀ ਹੀ ਹੈ, ਸੋ ਪਲੀਜ਼ ਦੇਖ ਲਓ, ਵਿਚਾਰੇ ਨੂੰ ਆਪ ਕਹਿਣਾ ਪੈਂਦਾ ਹੈ। ਉਹਨੇ ਰੋਟੀ ਖਾਣੀ ਹੋਏਗੀ ਵਿਚਾਰੇ ਨੇ। ਤੂੰ ਤਾਂ ਰੋਟੀ ਖਾ ਵੀ ਕੇ ਆਈ ਤੇ ਖਾ ਲਈ।
Sigma, Sigma boy.
ਆਈ ਤੇ ਖਾ ਲਈ, ਘੰਟਾ ਹੋ ਗਿਆ ਰੋਟੀ। ਹੈਂ, ਤੇ ਉਹਨੂੰ ਵਿਚਾਰੇ, ਤੇ ਮੇਰੀ ਗੱਲ ਸੁਣ, ਉਹਨੂੰ ਕੁਛ ਖਵਾ ਦੇਣਾ ਸੀ, ਉਹਨੂੰ ਕਹਿਣਾ ਸੀ ਖਾ ਲੈ। ਖਾਧਾ ਉਹਨੇ ਕੁਛ? ਖਾਧਾ ਸੀ? ਪੱਕਾ?
ਥੋੜਾ ਜਿਹਾ ਪੀਸ।
ਤੇ ਹੋਰ ਦੇ ਦੇਣਾ ਸੀ ਉਹਨੂੰ। ਕੋਈ ਬੱਚਾ ਬੈਠਾ ਵੀ ਰਹੇ, ਕੋਈ ਨਾ। ਹੁਣ 9:30 ਹੋ ਗਏ, ਅਗਲਾ ਭੁੱਖਾ ਹੋਣਾ, ਨਾਲੇ ਮੰਮੀ ਉਹਦੀ ਦੇਖਦੀ ਹੋਣੀ ਹੈ। ਦੇ ਦਿਆ ਕਰ ਨਾ ਕੁਛ ਖਾਣ ਨੂੰ ਫਿਰ। ਬਸ ਇਹਨੂੰ ਖੇਡਣ ਦਾ ਹੀ, ਖੇਡਣ ਦਾ ਹੀ ਪਿਆ ਰਹਿੰਦਾ ਆਪਣਾ ਹੀ। ਵੈਸੇ ਵੀ ਉਹ ਮੁੰਡਾ ਹੈ ਨਾ, ਉਹ ਖਾਂਦਾ ਨਹੀਂ। ਉਹਨਾਂ ਨੂੰ ਜਿੱਦਾਂ ਇਹ ਜਿਹੜੇ ਘਰ ਨੇ, ਇਹਨਾਂ ਨੂੰ ਨਾ ਸਾਡੀਆਂ ਚੀਜ਼ਾਂ ਸਵਾਦ ਨਹੀਂ ਲੱਗਦੀਆਂ ਹੈਗੀਆਂ। ਇੱਕ ਵਾਰੀ ਨਾ ਹੈਰੀ ਦਾ ਬਰਥਡੇ ਸੀ, 2 ਸਾਲ ਪਹਿਲਾਂ ਦੀ ਗੱਲ ਹੈ ਹਨਾ, ਇਹਦੀ ਮੰਮੀ ਨੂੰ ਇਨਵਾਈਟ ਕੀਤਾ ਤੇ ਸਾਰੇ ਜਣੇ ਇਨਵਾਈਟ ਸੀ ਤੇ ਮੰਮੀ ਨੂੰ ਵੀ ਕੀਤਾ ਹਨਾ ਇਨਵਾਈਟ। ਤੇ ਇਹ ਬਹੁਤ ਚੰਗੀ ਹੈ, ਇਹਨਾਂ ਦੀ ਮੰਮੀ ਬਹੁਤ ਚੰਗੀ ਹੈ, ਬਹੁਤ ਚੰਗੇ ਨੇ। ਤੇ ਹੈਰੀ ਨੂੰ ਲੈ ਕੇ ਜਾਂਦੀ ਸਕੂਲੇ ਤੇ ਲੈ ਕੇ ਵੀ ਆਂਦੀ ਤੇ ਹਨਾ। ਤੇ ਇਹਨਾਂ ਨੂੰ ਇਨਵਾਈਟ ਕੀਤਾ ਤੇ ਅਸੀਂ ਪਕੌੜੇ ਬਣਾਏ ਹਨਾ। ਤੇ ਮੈਂ ਕਿਹਾ ਤੂੰ ਖਾ ਕੇ ਦੇਖ, ਇੰਡੀਅਨ ਡਿਸ਼ ਹੈ, ਇੰਡੀਅਨ ਮਤਲਬ ਕਿ ਤੂੰ ਖਾ ਕੇ ਦੇਖ। ਤੇ ਇਹਨੇ ਨਾ ਖਾਧਾ, ਨਾਲ ਹੀ ਬਾਹਰ ਕੱਢਦਾ, ਨਾਲ ਹੀ ਇੱਦਾਂ ਹੋਰ ਤਰ੍ਹਾਂ ਕਰਨ ਲੱਗ ਪਈ ਉਲਟੀਆਂ ਵਾਂਗੂ ਹਨਾ। ਤੇ ਤਾਂ ਕਰਕੇ ਅਸੀਂ ਇਹਨਾਂ ਨੂੰ ਕੋਈ ਚੀਜ਼ ਨਹੀਂ ਦਿੰਦੇ ਹੈਗੇ ਕਿ ਕੋਈ ਹਨਾ ਮਾੜੀ ਨਾ ਲੱਗੇ, ਤਾਂ ਕਰਕੇ। ਤੇ ਫਿਰ ਮੈਂ ਕਿਹਾ ਇਹ ਮਾੜੀ ਮੋਟੀ ਜਿੱਦਾਂ ਨਾਰਮਲ ਜਿਹੜੇ ਸਾਰੇ ਮਾਰਕੀਟ 'ਚੋਂ ਚੀਜ਼ਾਂ ਲਿਆਉਂਦੇ, ਜਿੱਦਾਂ ਇਟਾਲੀਅਨ ਮਾਰਕੀਟ ਆ, ਉੱਥੋਂ ਚੀਜ਼ਾਂ ਲਿਆਉਂਦੇ, ਬ੍ਰੈਡ ਬਰੂਡ ਜਿੱਦਾਂ ਉੱਦਾਂ, ਉਹ ਦੇ ਦਿੱਤੀ, ਉਹ ਦੇ ਦਿਆ ਕਰ ਉਹਨੂੰ, ਬੈਠਾ ਰਹਿੰਦਾ ਵਿਚਾਰਾ। ਇੰਨਾ ਕੁ ਤਾਂ ਆਪਣੇ ਆਪ ਹੀ ਚਾਹੀਦਾ ਤੈਨੂੰ। ਆਹ ਦੇ ਵਿਛਾ ਬਿਸਤਰਾ ਇਹਨੇ। 4-5 ਦਿਨ ਹੋ ਗਏ ਸੀ, ਇਹਦੀਆਂ ਭੈਣਾਂ ਆਈਆਂ ਸੀ ਤੇ ਹੁਣ ਉਹ ਥੱਲੇ ਸੌਂਦੇ, ਇਹ ਥੱਲੇ ਸੌਂਦੇ ਤਿੰਨੇ ਜਣੇ ਇਕੱਠੇ। ਤੇ ਹੁਣ ਅੱਜ ਕਹਿੰਦਾ ਮੰਮੀ ਮੈਂ ਏਦਾਂ ਸੌ ਜਾਵਾਂ, ਰਾਤ ਨੂੰ ਉੱਠ ਕੇ ਨੇ ਜਾਣਾ। ਉੱਥੇ ਸੁੱਤਾ ਰਹੀਂ ਹੁਣ।
ਦੇਖੋ ਮੰਮਾ ਜੀ ਦਾ ਚੈਨਲ।
ਮੇਰਾ ਚੈਨਲ ਪਲੀਜ਼ ਸਬਸਕ੍ਰਾਈਬ ਕਰ ਲੈਣਾ।
ਪੀਜ਼ਾ।
ਠੀਕ ਹੈ। ਤੇ ਹੈਰੀ ਸੌਂ ਜਾਈਂ, ਠੀਕ ਹੈ, ਥੱਲੇ ਹੁਣ। ਜੇ ਉੱਠ ਕੇ ਆਇਆ ਨਾ, ਮੈਂ ਭੰਨਣਾ ਫੜ ਕੇ। ਮੇਰਾ ਸਰਵਣ ਪੁੱਤ ਨੀ ਚਾਦਰ ਵਿਛਾਉਂਦਾ ਵਾ, ਵਿਛਾਈ ਨਹੀਂ ਜਾਂਦੀ। ਹੈਰੀ, ਉਹਨੂੰ ਬੰਦ ਕਰ ਪਹਿਲਾਂ, ਟੀਵੀ ਨੂੰ ਬੰਦ ਕਰ। ਹਾਂ, ਚੱਲ ਠੀਕ ਹੈ। ਅੱਛਾ, ਮੇਰੀ ਗੱਲ ਸੁਣ, ਹੁਣ ਮੈਂ ਤੇਰਾ ਉਹ ਲੈਣਾ ਟੈਸਟ ਪੰਜਾਬੀ ਦਾ, ਤੇ ਨਾਲੇ ਆਪਾਂ ਸਾਰਿਆਂ ਨੂੰ ਦੱਸੀਏ। ਵੇਖ ਵੇਖ, ਮੂੰਹ ਤੈਨੂੰ ਦੱਸਾਂ। ਆਵਾਂ? ਪੰਜਾਬੀ ਦਾ ਟੈਸਟ ਦੇਣ ਲਈ ਰੈਡੀ ਹੈ? ਨਾਲੇ ਪੰਜਾਬੀ ਦਾ ਟੈਸਟ ਦੇ, ਨਾਲੇ ਸਾਰਿਆਂ ਨੂੰ ਪਤਾ ਲੱਗੇ ਹੈਰੀ ਨੂੰ ਮੈਂ ਪੰਜਾਬੀ ਸਿਖਾਈ। ਤੇ ਕਿੰਨੇ ਦਿਨਾਂ 'ਚ ਸਿਖਾਈ?
ਹੋਈਆਂ ਨਹੀਂ 2 ਜਾਂ 10, ਪਤਾ ਨਹੀਂ, ਭੁੱਲ ਗਿਆ। 2 ਜਾਂ 2, 10 ਦਿਨ ਹੋਏ ਹੋਣੇ।
10 ਦਿਨ ਨਹੀਂ, ਕਿੰਨੇ ਦਿਨਾਂ ਦੇ ਵਿੱਚ ਤੂੰ ਸਿੱਖੀ ਹੈ?
ਤਿੰਨ।
ਹਾਂ, 3 ਦਿਨਾਂ ਦੇ ਵਿੱਚ ਤੇ ਸਿੱਖ ਲਈ। ਤੇ ਜਿਹੜੇ ਪਹਿਲਾਂ 10 ਕੁ ਦਿਨ ਲਾਏ, ਮਤਲਬ 10 ਕੁ ਦਿਨ ਇਹਨੂੰ ਸਿਖਾਇਆ ਪੂਰਾ ਊੜਾ ਐੜਾ ਕਿੱਦਾਂ ਲਿਖਣਾ ਹੈ। ਤਿੰਨਾਂ ਦਿਨਾਂ ਦੇ ਵਿੱਚ ਇਹਨੂੰ ਮੈਂ, ਮਤਲਬ ਇਹਨੇ 3 ਦਿਨ ਹੀ, ਸਿਰਫ ਤਿੰਨਾਂ ਦਿਨਾਂ 'ਚ ਪੰਜਾਬੀ ਸਿੱਖ ਲਈ। ਉੱਦਾਂ 10 ਕੁ ਦਿਨ ਪਹਿਲਾਂ ਕੋਸ਼ਿਸ਼ ਕੀਤੀ, ਜਿੱਦਾਂ ਊੜਾ ਐੜਾ ਈੜੀ ਸੱਸਾ ਹਾਹਾ ਇੱਦਾਂ ਲਿਖ ਦੇਣਾ, ਫਿਰ ਉਹਨੂੰ ਕਹਿਣਾ ਵੀ ਇਹਨੂੰ ਕਾਪੀ ਕਰ, ਇਹਨੂੰ ਲਿਖ ਕਿੰਨੀ ਕਿੰਨੀ ਵਾਰ। ਹੈਰੀ, ਹੈਰੀ, ਫਿਰ ਨਾ ਮਤਲਬ ਕਿ ਉਹਨੂੰ 10-10, 15-15 ਵਾਰ ਊੜਾ ਐੜਾ ਈੜੀ ਸੱਸਾ ਹਾਹਾ ਤੱਕ, ਫਿਰ ਕੱਕਾ ਖੱਖਾ ਗੱਗਾ ਇੱਦਾਂ ਅੱਗੇ ਹਨਾ ਪੂਰੇ ਲੈਣਾ, ਇੱਦਾਂ ਪੰਜ ਪੰਜ 10-10 ਵਾਰ। ਫਿਰ ਜਦੋਂ ਮੇਰਾ ਦਿਲ ਕਰਨਾ, ਮੈਂ ਕਹਿਣਾ, "ਹੈਰੀ, ਚੱਲ ਹੁਣ ਲਿਖ ਕੇ ਦਿਖਾ ਇੰਨੇ ਪੰਜ ਅੱਖਰ।" ਫਿਰ 10, ਫਿਰ ਸਾਰੇ ਇੱਦਾਂ ਨਾ। ਤੇ ਫਿਰ ਇਹ ਇੱਦਾਂ 10-12 ਦਿਨ ਇੱਦਾਂ ਕੀਤਾ ਤੇ ਤਿੰਨਾਂ ਦਿਨਾਂ ਦੇ ਵਿੱਚ ਇਹਨੇ ਲਾਸਟ ਦੇ 3 ਦਿਨਾਂ 'ਚ ਨਾ ਇਹਨੇ ਮੈਨੂੰ ਐਨ ਪੰਜਾਬੀ ਪੜ੍ਹ ਕੇ ਤੇ ਲਿਖ ਕੇ ਸੁਣਾਤੀ ਤੇ ਮੈਨੂੰ ਇੰਨੀ ਖੁਸ਼ੀ
ਕਈ ਕਈ ਦਿਨ ਮੈਂ ਪੂਰਾ ਹੀ ਗਲਤ ਕਰ ਦਿੰਦਾ ਹੁੰਦਾ।
ਇੰਨੀ ਖੁਸ਼ੀ ਹੋਈ ਨਾ ਮੈਨੂੰ, ਇੰਨੀ ਖੁਸ਼ੀ ਹੋਈ ਨਾ। ਤੇ ਚਲੋ ਜਿੱਦਾਂ ਵੀ ਇਹ ਮਤਲਬ ਇਟਾਲੀਅਨ ਬੋਰਨ ਹੈ ਨਾ, ਤੇ ਬਹੁਤ ਨਾਮੁਮਕਿਨ ਸੀ ਇਹਦੇ ਲਈ, ਨਾਮੁਮਕਿਨ ਤੇ ਨਹੀਂ ਕਹਿ ਸਕਦੇ, ਪਰ ਟਾਈਮ ਕਾਫੀ ਲੱਗਣਾ ਸੀ, ਜਿਹੜਾ ਕਿ ਇਹਨੇ ਚਲੋ ਆਪਾਂ ਉਹ ਵੀ 10-12 ਦਿਨ ਵਿੱਚ ਪਾਉਂਦੇ ਹਾਂ ਨਾ, ਯਾਨੀ ਕਿ ਟੋਟਲ 15 ਕੁ ਦਿਨਾਂ ਦੇ ਵਿੱਚ ਇਹਨੇ ਐਨ ਪੂਰੀ ਪ੍ਰੋਪਰ ਸਿੱਖ ਲਈ। ਤੇ ਹੁਣ ਕਈ ਵਾਰੀ ਤੇ ਅੜਦਾ ਤੇ ਕਈ ਵਾਰੀ ਤੇ ਐਨ ਪਾਣੀ ਵਾਂਗੂ ਬੋਲ ਲੈਂਦਾ। ਤੇ ਹੁਣ ਮੈਨੂੰ ਇਹ ਸੌਖ
ਰੋਜ਼ਾਨਾ ਗੁਰਬਾਣੀ ਸਰਵਣ ਕਰਨ ਲਈ ਚੈਨਲ ਸਬਸਕ੍ਰਾਈਬ ਕਰੋ ਜੀ।
ਤੇ ਹੁਣ ਮੈਨੂੰ ਇਹ ਕਿ ਜਿੱਦਾਂ ਇਹ ਪਾਠ ਰਹਿਰਾਸ ਸਾਹਿਬ, ਜਪਜੀ ਸਾਹਿਬ, ਸੁਖਮਨੀ ਸਾਹਿਬ ਕਰਨ ਜੋਗਾ ਨਾ, ਇੰਨੀ ਕੁ ਇਹਨੂੰ ਪਰਫੈਕਟ ਆ ਜਾਏ ਨਾ ਕਿ ਇਹ ਪਾਠ ਕਰ ਸਕੇ। ਬਾਕੀ ਹੈਰੀ ਉੱਠ, ਤੇਰਾ ਟੈਸਟ ਲੈਣਾ ਅੱਜ ਤੇ ਨਾਲੇ ਇਹਦਾ ਦੱਸਣਾ ਸਾਰਿਆਂ ਨੂੰ। ਤੇ ਬਾਕੀ ਸਾਰੇ ਸਾਹਮਣੇ ਕੁਛ ਨਰਵਸ ਵੀ ਹੋ ਜਾਂਦਾ ਹੁੰਦਾ, ਬਾਕੀ ਦੇਖਦੇ ਹਾਂ। ਚੱਲ ਲਾ ਟੀਵੀ ਤੇ। ਇਹਨੇ ਪੜ੍ਹਨਾ ਉੱਪਰ ਪੰਜਾਬੀ 'ਚ ਵੀ ਲਿਖਿਆ ਨਾ, ਕਿਧਰੇ ਕਿਧਰੇ ਟਾਵੇਂ ਟਾਵੇਂ ਅੱਖਰ ਆਉਂਦੇ ਨਾ, ਫਿਰ ਉਹ ਲੱਭਣਾ ਪੈਂਦਾ। ਇਸ ਕਰਕੇ ਮੈਂ ਵੀਡੀਓ ਰੋਕਤੀ ਸੀ ਜਦੋਂ, ਕਿਉਂਕਿ ਸਾਰੇ ਹੈਡਲਾਈਨ ਪੰਜਾਬੀ 'ਚ ਨਹੀਂ ਲਿਖੇ ਹੁੰਦੇ ਆ, ਤੇ ਲੱਭਣੀਆਂ ਪੈਂਦੀਆਂ। ਹੈਰੀ, ਉਹ ਕੀ ਲਿਖਿਆ ਉੱਪਰ ਦੱਸ।
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਹਾਂ, ਉਧਰ ਜਾ ਨਹੀਂ, ਆਓ, ਇਹ ਤੇ ਲਿਖਿਆ ਤੇ ਸੌਰੀ, ਮੇਰਾ ਸੌਰੀ। ਅੱਛਾ ਠੀਕ ਹੈ। ਉਹ ਮੇਰਾ ਪੁੱਤਰ ਕਿੰਨਾ ਸਿਆਣਾ ਨੇ, ਸਿਰ ਤੇ ਉਹ ਲੈ ਲਿਆ ਮੈਨੇ ਮੇਰਾ ਪੁੱਤਰ। ਚੱਲ ਉਧਰ ਉਧਰ ਮੂੰਹ ਕਰਕੇ ਪੜ੍ਹ ਤੂੰ, ਇੱਧਰ ਸੁਣਾਈ ਦਿੰਦਾ।
ਉਹ ਕਿਹੜਾ ਪਹਿਲਾ ਵਾਲਾ?
ਹਾਂ, ਦੂਸਰੇ ਵਾਲੇ ਜੇ ਵਾਈਟ ਅੱਖਰ 'ਚ ਲਿਖਿਆ ਉਹ ਵੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਦੂਸਰੇ ਨੰਬਰ ਤੇ ਸ਼ਹੀਦਾਂ ਦੇ ਸਥਾਨ ਸਥਾਨ ਤੇ ਸੀਤਾ, ਹੈ ਨਾ?
ਹੂੰ ਹੂੰ ਹੂੰ।
ਸੀਤਾ, ਇੱਕ ਮਿੰਟ। ਸੀਤਾ ਪਰ ਪਰ ਨਹੀਂ, ਪ੍ਰਸਾਰਨ।
ਹਾਂ।
ਪ੍ਰਸਾਰਣ।
ਹਾਂ, ਸ਼ਹੀਦਾਂ ਦੇ ਸਥਾਨ ਤੋਂ ਸਿੱਧਾ ਪ੍ਰਸਾਰਣ, ਤੇ ਨਹੀਂ ਤੋਂ, ਠੀਕ ਹੈ। ਤੇ ਇਦਾਂ ਹੀ ਪੜ੍ਹ ਲੈਂਦਾ ਤੇ ਮਤਲਬ ਕਿ
ਹਾਂ, ਹੋ ਗਿਆ ਜਿਹੜਾ ਔੜਾ ਨਾ ਮੈਨੂੰ।
ਜੇ ਆਪਾਂ ਬੱਚੇ ਨੂੰ ਘਰ ਵੀ ਸਿਖਾਉਂਦੇ ਹਾਂ ਨਾ, ਹੌਲੀ ਹੌਲੀ ਰੋਜ਼ ਦੇ ਦੋ ਚਾਰ ਵਰਡ ਵੀ ਸਿਖਾਉਂਦੇ ਹਾਂ, ਚਾਹੇ ਜਿਹੜੀ ਮਰਜ਼ੀ ਲੈਂਗੁਏਜ ਤੁਸੀਂ ਸਿਖਾਉਣੀ ਹੈ, ਜੋ ਮਰਜ਼ੀ ਉਹਨੂੰ ਹੈ ਨਾ, ਜਿੱਦਾਂ ਵੀ ਉਹਨੂੰ ਤੁਸੀਂ ਟੀਚ ਕਰਨਾ, ਸਿਖਾਉਣਾ, ਪੜ੍ਹਾਉਣਾ, ਬੱਚਾ ਸਿੱਖ ਹੀ ਜਾਂਦਾ, ਬੱਚਾ ਸਿੱਖਦਾ ਹੀ ਸਿੱਖਦਾ। ਅਤੇ ਬਸ ਹੁਣ ਮੇਰਾ ਇਹੀ ਹੈ ਕਿ ਬਸ ਪਾਠ ਕਰੇ। ਜੋ ਮੇਰੇ ਦਿਲ ਦੀ ਤਮੰਨਾ ਸੀ ਕਿ ਪੰਜਾਬੀ ਸਿੱਖੇ, ਅਤੇ ਤਾਂ ਕਿ ਆਪਾਂ ਜਦੋਂ ਇੰਡੀਆ ਜਾਈਏ ਇਹਨੂੰ ਪ੍ਰੋਬਲਮ ਨਾ ਹੋਵੇ ਕੱਲ੍ਹ ਨੂੰ, ਹੈ ਨਾ, ਕਿਸੇ ਨੂੰ ਕਹਿਣ ਵਾਲਾ ਨਾ ਬਣੇ ਕਿ ਇਹ ਕੀ ਲਿਖਿਆ ਜਾਂ ਕਿੱਦਾਂ। ਆਪਣੀ ਮਾਂ ਬੋਲੀ ਹੈ ਪੰਜਾਬੀ, ਇਹ ਤਾਂ ਆਉਣੀ ਜ਼ਰੂਰੀ ਸੀ। ਸੋ ਇਹ ਕਦੀ ਵੀ ਇਹਦੇ ਦਿਮਾਗ 'ਚੋਂ ਕੋਈ ਕੱਢ ਥੋੜ੍ਹਾ ਸਕਦਾ ਹੁਣ, ਹੈ ਨਾ, ਠੀਕ ਹੈ। ਅਤੇ ਇਹਨੂੰ ਆ ਗਈ ਹੈ। ਅਤੇ ਆਪਾਂ ਚਲੋ ਲੋਕ ਇੱਥੇ ਕਲਾਸਾਂ ਲਾਉਂਦੇ ਨੇ ਐਤਵਾਰ ਦੇ, ਬੱਚਿਆਂ ਨੂੰ ਭੇਜਦੇ ਸ਼ਨੀ ਐਤਵਾਰ ਜਿੱਦਾਂ ਵੀ ਹੈ ਨਾ, ਅਤੇ ਮੈਂ ਨਹੀਂ ਭੇਜ ਸਕਦੀ ਸੀ ਕਿਧਰੇ, ਮੈਂ ਨਹੀਂ ਛੱਡ ਕੇ ਆ ਸਕਦੀ ਸੀ। ਨਾਲੇ ਮੈਂ ਖੁਦ ਇਸ ਗੱਲ ਨੂੰ ਮੰਨਦੀ ਹਾਂ ਕਿ ਜੋ ਆਪਾਂ ਆਪਣੇ ਬੱਚੇ ਨੂੰ ਖੁਦ ਸਿਖਾ ਸਕਦੇ ਨਾ, ਚਲੋ ਟੀਚਰ ਦਾ ਤੇ ਅਹਿਮ ਰੋਲ ਹੁੰਦਾ ਹੀ ਏ, ਪਰ ਆਪਾਂ ਜੋ ਕਾਫੀ ਬੱਚਾ ਜੋ ਉਹਨੇ ਸਿੱਖਣਾ ਤੇ ਜੋ ਇਕੱਲੇ ਨੂੰ ਸਿਖਾਉਣਾ, ਹੈ ਨਾ, ਕਾਫੀ ਫਰਕ ਪੈਂਦਾ। ਹੈਰੀ ਬੇਟੇ, ਮੈਂ ਗੱਲ ਕਰਦੀ ਪਈ ਹਾਂ। ਲੋ, ਮੈਂ ਹੁਣ ਹੋਰ ਕੁਛ ਲਾ ਕੇ ਦੇਖ ਦਿੰਦੀ ਇਹਨੂੰ ਤੇ ਫਿਰ ਦੇਖਦੇ ਆ, ਇਹਦਾ ਟੈਸਟ ਲੈਂਦੇ ਆ। ਆਹੋ, ਪਹਿਲੀ ਪਹਿਲੀ ਲੈਣੀ ਪੂਰਾ।
ਪੂਰਾ।
ਹਾਂ।
ਅੱਜ ਅੱਜ ਦਿਨ, ਇੱਕ ਦਿਨ ਦੀ ਇੱਕ ਸ਼ੁਰੂਆਤ ਇਸ ਪਾਠ ਨਾਲ ਕਰੋ। ਜਪਜੀ ਸਾਹਿਬ। ਐਸੇ ਜਪੂ ਜੀ ਸਾਹਿਬ। ਜੈਸੇ ਜਪਜੀ ਸਾਹਿਬ। ਸਾਰਾ ਦਿਨ ਮਨ ਮਨ ਸ਼ਾਂਤ ਸ਼ਾਂਤ।
ਸ਼ਾਂਤ।
ਨੰਨਾ ਕਿੱਥੋਂ ਆ ਗਿਆ?
ਉੱਤੇ ਟਿੱਪੀ ਨਹੀਂ।
ਸ਼ਾਂਤ ਸ਼ਾਂਤ
ਉਹ ਬਿੰਦੀ, ਬਿੰਦੀ ਸੱਚ, ਸੌਰੀ।
ਸ਼ਾਂਤ ਰਹੋਗਾ, ਰਹੋਗਾ।
ਰਹੇਗਾ।
ਆ ਰਹੇਗਾ।
ਪੜਨ ਦੋ ਮੈਂ ਕਿਹਾ ਚਾਪੇ ਉਹਨੂੰ।
ਖੁਸ਼ੀਆਂ।
ਹੈਰੀ, ਖੱਖਾ ਹੈ।
ਖੁਸ਼ੀ ਨਹੀਂ, ਖੁਸ਼ੀਆਂ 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 ਹੀ ਖੁਸ਼ੀਆਂ ਆਉਣਗੀਆਂ ਆਉਣਗੀਆਂ।
ਹਾਂ। ਹਾਂ। ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਇਹਨੂੰ ਮਾੜਾ ਜਿਹਾ ਦੱਸ ਦੇਵੇ, ਉਹਨੂੰ ਆ ਜਾਂਦਾ ਨਾ, ਉਹ ਮਾੜਾ ਜਿਹਾ ਪੜ੍ਹਦਾ ਹੈ ਨਾ ਜਿੱਦਾਂ ਜੋੜ ਜੋੜ ਕੇ। ਹੁਣ ਉਹ ਕਿਹੜਾ ਵਿਚਾਰਾ ਬਿਲਕੁਲ ਹੀ ਵੀ ਇੰਨਾ ਹੈਗਾ ਵੇ ਸ਼ੁਰੂ ਤੋਂ ਉਹਦਾ ਬੇਸ ਏ।
ਬਹੁਤ ਵਧੀਆ, ਬਹੁਤ।
ਫਿਰ ਵੀ ਬਹੁਤ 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 ਵਧੀਆ ਮੇਰਾ ਪੁੱਤਰ।
ਮੈਂ ਪਤਾ ਰੋਟੀ ਖਾ
ਮੇਰਾ ਬੱਚਾ, ਮੇਰਾ ਬੱਚਾ, ਮੇਰਾ ਬੱਚਾ। ਤੇ ਹੁਣ ਹੈਰੀ ਨਾ ਤੁਹਾਨੂੰ ਸਾਹਿਬਜ਼ਾਦਿਆਂ ਦੇ ਨਾਮ ਵੀ ਸਿਖਾਏ ਸੀ ਉਹਨੂੰ ਮੈਂ, ਤੇ ਹੁਣ ਉਹ ਵੀ ਦੱਸੇਗਾ। ਹੈਰੀ, ਦੱਸ ਬੇਟੇ।
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਵਾਹਿਗੁਰੂ। ਹਾਂ, ਤੇ ਇਹਨੂੰ ਨਾ ਦਸਾਂ ਗੁਰੂਆਂ ਦੇ ਨਾਮ ਵੀ ਸਿਖਾਏ ਸੀ, ਲਿਖਦਾ ਵੀ ਏ, ਤੇ ਵਿੱਚ ਸਿੰਘ ਜਿਹੜਾ ਉਹ ਗਲਤ ਪਾ ਦਿੰਦਾ ਮਾੜਾ ਜਿਹਾ, ਤੇ ਉਹਨੂੰ ਹਰ ਵਾਰੀ ਸਿਖਾਉਂਦੀ ਆ ਨਾ। ਚਲੋ ਵਿਚਾਰਾ ਨਿੱਕਾ ਏ। ਤੇ ਬਾਕੀ ਦਸਾਂ ਗੁਰੂਆਂ ਦੇ ਨਾਮ ਵੀ ਆ ਗਏ ਸੀ ਇਹਨੂੰ। ਹੈਰੀ, ਵੈਸੇ ਟਰਾਈ ਕਰ ਹਾਂ ਭਲਾ। ਤੇ ਹੁਣ ਹੈਰੀ ਨਾ ਦਸਾਂ ਗੁਰੂਆਂ, ਗੁਰੂ ਸਾਹਿਬਾਨਾਂ ਦੇ ਨਾਮ ਵੀ ਦੱਸੇਗਾ, ਤੇ ਕੋਈ ਭੁੱਲ ਗਲਤੀ ਹੋਈ ਤਾਂ ਮਾਫ ਕਰਨਾ। ਤੇ ਵੈਸੇ ਆਪਣੇ ਵੱਲੋਂ ਹੈਰੀ ਬੈਸਟ ਕਰੇਗਾ।
ਚੱਲ ਹਰੇ।
ਸ਼੍ਰੀ ਗੁਰੂ ਨਾਨਕ, ਦੇਖੋ, ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ।
ਨਹੀਂ ਬੇਟਾ।
ਜੀ ਅਮਰਦਾਸ, ਅੰਗਦ, ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਜੀ, ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਜੀ, ਸ਼੍ਰੀ ਗੁਰੂ ਹਰ ਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਅੱਛਾ ਬੇਟਾ, ਮੈਂ ਤੈਨੂੰ ਦੱਸਾਂ, ਇਹ ਨਾ ਹਰ ਵਾਰੀ ਮਤਲਬ ਕਿ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਕਹਿਣਾ ਭੁੱਲ ਜਾਂਦਾ ਬੇਟਾ। ਹਰਗੋਬਿੰਦ ਸਾਹਿਬ ਲਾਣਾ ਨਾਲ, ਠੀਕ ਹੈ? ਬਾਕੀ ਬਹੁਤ ਵਧੀਆ, ਮੇਰਾ ਬੱਚਾ ਏ, ਮੇਰਾ ਸੋਨਾ ਏ। ਤੇ ਹੁਣ ਤੂੰ ਪਾਠ ਵੀ ਥੋੜਾ ਵੱਡਾ ਹੋ ਕੇ ਕਰਿਆ ਕਰਨਾ ਨਾ, ਹਨਾ?
ਮੈਨੂੰ ਉਹ ਵਾਲਾ 4 ਘੰਟੇ ਵਾਲਾ ਕਰਨਾ।
4 ਘੰਟੇ ਵਾਲਾ? 4 ਘੰਟੇ ਵਾਲਾ ਚੁਪਹਿਰਾ ਸਾਹਿਬ। ਮੇਰਾ ਪੁੱਤਰ ਨੀ, ਮਾਂ ਸਦਕੇ ਨੀ।
ਸਾਰੇ।
ਚੁਪਹਿਰੇ ਸਾਹਿਬ ਚ ਹੁੰਦੇ ਨੇ ਚਾਰ ਪਾਠ।
ਮਤਲਬ ਕਿ ਇੱਕ ਪਾਠ 1 ਘੰਟੇ।
ਚਾਰ, ਹਾਂ। ਤੇ ਪਾਠ ਜੇ ਸੁਖਮਨੀ ਸਾਹਿਬ ਦਾ ਹੁੰਦਾ 1 ਘੰਟੇ ਤੋਂ ਉੱਪਰ, ਇਦਾਂ ਤੂੰ ਕਰੇਂਗਾ ਨਾ, ਫਿਰ ਤੈਨੂੰ ਸਾਰਾ ਪਤਾ ਲੱਗ ਜਾਣਾ, ਠੀਕ ਹੈ? ਚਲੋ ਠੀਕ ਹੈ, ਹੁਣ ਆਪਾਂ ਵਲੌਗ ਦੀ ਕਰ ਦਈਏ ਐਂਡਿੰਗ ਤੇ ਆਪਾਂ ਫਿਰ ਮਿਲਦੇ ਇੱਕ ਨਵੇਂ ਵਲੌਗ 'ਚ, ਹਨਾ? ਤੇ ਕੁਝ ਗੱਲਾਂ ਦਾ ਵਾਧਾ ਘਾਟਾ ਹੋ ਗਿਆ ਹੋਏਗਾ,
ਕਿਉਂ ਨਾ ਕਦੋਂ ਕਰਨਾ ਉਹ ਕੀ?
ਭੁੱਲ ਚੁੱਕ ਮਾਫ ਕਰਨੀ ਤੇ ਬਾਏ ਬਾਏ।
ਬਾਏ।